ਨੀਅਰ ਅਬਾਊਟ ਕੋਈ 100-200 ਮੀਟਰ ਦੇ ਵਿੱਚ ਸੱਪ ਹੈਗਾ ਆ ਤੇ ਨੱਠ ਕੇ ਗਏ ਤੇ ਉਹ ਸਾਨੂੰ ਕੁਛ ਦਿਸਿਆ ਨਹੀਂ ਸੀ ਜਾਂ ਵੀ ਹਨੇਰਾ ਵੀ ਹੋ ਰਿਹਾ ਸੀਗਾ। ਤੇ ਮੈਂ ਉੱਥੇ ਜਾ ਕੇ ਪੁੱਛਿਆ ਵੀ ਗੱਡੀ ਕਿਹੜੀ ਦਾ ਐਕਸੀਡੈਂਟ ਹੋਇਆ? ਉਹ ਕਹਿੰਦੇ ਗੱਡੀ ਤੇ ਪਾਣੀ ਵਿੱਚ ਡੁੱਬੀ ਹੋਈ ਜੀ। ਉਹ ਜਦੋਂ ਸਰ ਦੇਖਿਆ ਤੇ ਪਾਣੀ ਵਿੱਚ ਕਾਫੀ ਅੱਗੇ ਜਾ ਕੇ ਪਾਣੀ ਦੀ ਗੱਡੀ ਡੁੱਬੀ, ਗੱਡੀ ਦਿਖਾਈ ਨਹੀਂ ਦੇ ਰਹੀ ਸੀਗੀ। ਬਸ ਮਾਰਤੀ ਛਲਾਂਗ ਜੀ ਉੱਥੇ ਤੇ ਮੇਰੇ ਪਿੱਛੇ ਇੱਕ ਸਿਵਲੀਅਨ ਮੁੰਡਾ ਸੀ, ਲੜਕਾ ਸੀ, ਉਹਨਾਂ ਨੇ ਮਾਰੀ, ਫਿਰ ਹੋਰ ਇੱਕ ਨੇ ਹੋਰ ਮਾਰੀ, ਗੱਡੀ ਤੱਕ ਪਹੁੰਚ ਗਿਆ ਜੀ। ਬਸ ਕਾਫੀ ਸੰਘਰਸ਼ ਕਰਨ ਤੋਂ ਬਾਅਦ ਪਹਿਲਾਂ ਬੱਚਾ ਬਚਾਇਆ ਗਿਆ, ਫਿਰ ਉਹਦੀ ਮਦਰ ਬਚਾਈ ਗਈ।
ਕਿ ਤੁਹਾਨੂੰ ਤੈਰਨਾ ਨਹੀਂ ਆਉਂਦਾ, ਤੁਸੀਂ ਛਾਲ ਮਾਰ ਦਿੱਤੀ, ਤੇ ਕਿਉਂ ਤੁਹਾਨੂੰ ਆਪਣੀ ਜ਼ਿੰਦਗੀ ਨਾਲੋਂ ਦੂਸਰੀਆਂ ਜ਼ਿੰਦਗੀਆਂ ਜ਼ਰੂਰੀ ਲੱਗੀਆਂ?
ਨਹੀਂ ਸਰ, ਇੱਦਾਂ ਕੋਈ ਗੱਲ ਨਹੀਂ ਗੀ, ਚਾਹੇ ਤੈਰਨਾ ਨਹੀਂ ਆ ਪਰ ਮੈਂ ਯੂਨੀਫਾਰਮ ਤਾਂ ਪਾਈ ਸੀ ਨਾ ਸਰ। ਅਗਰ ਮੈਂ ਉਸ ਟਾਈਮ 'ਤੇ ਪੈਰ ਪਿੱਛੇ ਖਿੱਚ ਲੈਂਦਾ ਤੇ ਇੱਕ ਮੇਰੇ 'ਤੇ ਧੱਬਾ, ਮੇਰੇ ਡਿਪਾਰਟਮੈਂਟ ਧੱਬਾ ਤਾਂ ਲੱਗਣਾ ਪੱਕਾ ਸੀਗਾ ਜੀ। ਸਰ ਜੈਕਟ 'ਚ ਪਾਣੀ ਭਰ ਗਿਆ ਸੀ, ਉਹ ਗਾਰਾ ਗੂਰਾ ਕਾਫੀ ਸੀਗਾ ਤੇ ਉਹ ਮੈਨੂੰ ਥੱਲੇ ਡੋਬ ਰਹੀ ਸੀਗੀ ਵਾਰ ਵਾਰ। ਮੈਂ ਫਿਰ ਬਾਹਰ ਆ ਕੇ ਜੈਕਟ ਲਾਈ ਤੇ ਸੁੱਟਤੀ, ਫਿਰ ਲਾ ਕੇ ਫਿਰ ਵਿੱਚ ਛਾਲ ਮਾਰ ਕੇ ਚਲ ਗਏ। ਛੱਪੜ 'ਚ ਸੱਪ ਸੀਗੇ, ਖੈਰ ਦਿਖੇ ਤਾਂ ਹੈ ਨਹੀਂ, ਹੋਏਗਾ ਸੱਪ। ਬਾਕੀ ਸਰ ਜਦੋਂ ਮੈਂ ਬਾਹਰ ਨਿਕਲਿਆ, ਪੋਹ ਦਾ ਮਹੀਨਾ, ਠੰਡ ਬਹੁਤ ਜ਼ਿਆਦਾ ਸੀ, ਕੰਬ ਰਿਹਾ ਸੀ ਤੇ ਪਿੰਡ ਵਾਲਿਆਂ ਨੇ ਹਰ ਕਿਸੇ ਨੇ ਮੇਰੇ 'ਤੇ ਸ਼ੋਲ ਦੇ ਦਿੱਤਾ ਤੇ ਕਿਸੇ ਨੇ ਦੁੱਧ ਵੀ ਗਰਮ ਕਰਕੇ ਦਿੱਤਾ।
ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਮੈਂ ਤੁਹਾਡਾ ਆਪਣਾ ਲਾਲ ਕਮਲ। ਕੱਲ ਫਗਵਾੜਾ ਤੋਂ ਬੰਗਾ ਰੋਡ ਦੇ ਵਿਚਕਾਰ ਪਿੰਡ ਬਹੂਆ ਦੇ ਨੇੜੇ ਇੱਕ ਕਰੂਜ਼ ਗੱਡੀ ਜਿਹੜੀ ਇੱਕ ਛੱਪੜ ਦੇ ਵਿੱਚ ਬੇਕਾਬੂ ਹੋ ਕੇ ਡਿੱਗ ਗਈ ਤੇ ਜਦੋਂ ਉਹ ਗੱਡੀ ਡਿੱਗੀ ਤਾਂ ਨਾਕੇ ਤੇ ਮੌਜੂਦ ਪੁਲਿਸ ਕਰਮਚਾਰੀਆਂ ਨੂੰ ਪਤਾ ਲੱਗਾ ਕਿ ਇੱਕ ਹਾਦਸਾ ਜਿਹੜਾ ਉਹ ਵਾਪਰ ਗਿਆ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੇਖਦੇ ਨੇ ਕਿ ਗੱਡੀ ਜਿਹੜੀ ਪਾਣੀ ਦੇ ਵਿੱਚ ਡੁੱਬੀ ਹੋਈ ਆ। ਐਨੇ ਨੂੰ ਉੱਥੇ ਮੌਜੂਦ ਇੱਕ ਪੰਜਾਬ ਪੁਲਿਸ ਦਾ ਨੌਜਵਾਨ ਆਪਣੀ ਜਾਨ ਦੀ ਪਰਵਾਹ ਨਾ ਕਰਦਾ ਹੋਇਆ ਪਾਣੀ ਦੇ ਵਿੱਚ ਛਲਾਂਗ ਲਗਾ ਦਿੰਦਾ, ਪਰ ਇਹ ਜਾਣਦਾ ਹੋਇਆ ਵੀ ਕਿ ਉਸ ਨੂੰ ਤੈਰਨਾ ਨਹੀਂ ਆਉਂਦਾ। ਉਸ ਨੌਜਵਾਨ ਵੱਲੋਂ ਦੋ ਜ਼ਿੰਦਗੀਆਂ ਜਿਹੜੀਆਂ ਉਹ ਬਚਾ ਲਈਆਂ ਗਈਆਂ। ਸਾਡੇ ਨਾਲ ਮੌਜੂਦ ਨੇ ਕੱਲ ਦੇ ਹੀਰੋ ਤੇ ਉਸ ਦੋ ਜ਼ਿੰਦਗੀਆਂ ਬਖਸ਼ਣ ਵਾਲੇ ਜਾਂ ਉਹਨਾਂ ਲੋਕਾਂ ਨੂੰ ਜ਼ਿੰਦਗੀ ਪ੍ਰਦਾਨ ਕਰਨ ਵਾਲੇ ਅਸ਼ੋਕ ਕੁਮਾਰ ਜੀ। ਆਪਾਂ ਗੱਲਬਾਤ ਕਰ ਲੈਂਦੇ ਉਹਨਾਂ ਨਾਲ ਕਿ ਹਾਦਸਾ ਕਿੰਜ ਵਾਪਰਿਆ, ਕਿੱਥੇ ਉਹਨਾਂ ਦੀ ਡਿਊਟੀ ਸੀ, ਕਦੋਂ ਉਹਨਾਂ ਨੂੰ ਪਤਾ ਲੱਗਾ ਤੇ ਕਿਉਂ ਉਹਨਾਂ ਨੇ ਨਾ ਤੈਰਨਾ ਆਉਣ ਦੇ ਬਾਵਜੂਦ ਵੀ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ। ਆਓ ਗੱਲਬਾਤ ਕਰਦੇ ਹਾਂ ਅਸ਼ੋਕ ਕੁਮਾਰ ਜੀ ਦੇ ਨਾਲ। ਸਰ, ਸਵਾਗਤ ਜੀ ਤੁਹਾਡਾ ਜੀ।
ਜੈ ਹਿੰਦ ਸਰ।
ਸਰ, ਕੀ ਕਹੋਗੇ ਕਿ ਕੱਲ ਜੋ ਵਾਪਰਿਆ ਤੇ ਕਿੱਦਾਂ ਵਾਪਰਿਆ?
ਸਰ ਪਹਿਲਾਂ ਤਾਂ ਮੇਰੇ ਡੇਲੀ ਪੋਸਟ ਨੂੰ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਐਪਰੀਸ਼ੀਏਟ ਕਰਦੇ ਹੋ। ਕੱਲ੍ਹ ਸਰ ਕੋਈ 5:15 ਦਾ ਟਾਈਮ ਸੀ ਤੇ ਮੇਰੀ ਹਾਈਟੈਕ ਨਾਕਾ ਮਿਲੀ ਥਾਣਾ ਬੈਰਾਮ 'ਤੇ ਪੋਸਟਿੰਗ ਆ ਤੇ ਮੈਂ ਡਿਊਟੀ 'ਤੇ ਤੈਨਾਤ ਸੀ ਤੇ ਅਸੀਂ ਡੇਲੀ ਰੂਟੀਨ ਦੀ ਚੈਕਿੰਗ ਕਰ ਰਹੇ ਸੀਗੇ ਤੇ ਦੂਸਰੀ ਸਾਈਡ ਆਪੋਜੀਟ ਸਾਈਡ 'ਤੇ ਖੜ੍ਹੀਆਂ ਲੇਡੀਆਂ ਨੇ ਆਵਾਜ਼ ਮਾਰ ਕੇ ਕਿਹਾ ਕਿ ਭਾਈ ਉੱਧਰ ਇੱਕ ਹਾਦਸਾ ਹੋ ਗਿਆ ਆ ਪਿੰਡ ਬੂਹੇ ਵਾਲੀ ਸਾਈਡ 'ਤੇ। ਮੈਂ ਪੁੱਛਿਆ ਕਿੱਧਰ? ਕਹਿੰਦੇ ਉੱਧਰ ਕੋਈ ਐਕਸੀਡੈਂਟ ਹੋ ਗਿਆ।
ਤੇ ਮੈਂ ਆਪਣੇ ਇੰਚਾਰਜ ਸਾਹਿਬ ਨੂੰ, ਮੈਂ ਕਿਹਾ, ਸਰ, ਕੋਈ ਹਾਦਸਾ ਹੋ ਗਿਆ, ਚਲੀਏ ਆਪਾਂ। ਉਹ ਵੀ ਕਹਿੰਦੇ ਹਾਂ। ਅਸੀਂ ਗਏ ਨੱਠ ਕੇ ਕਾਫੀ, ਉਹ ਨੀਅਰ ਅਬਾਊਟ ਕੋਈ 100-200 ਮੀਟਰ ਦੇ ਵਿੱਚ ਸੱਤ ਹੈਗਾ ਆ। ਤੇ ਨੱਠ ਕੇ ਗਏ ਤੇ ਉਹ ਸਾਨੂੰ ਕੁਛ ਦਿਸਿਆ ਨਹੀਂ ਸੀ ਜਾਂ ਵੀ ਹਨੇਰਾ ਵੀ ਹੋ ਰਿਹਾ ਸੀਗਾ। ਤੇ ਮੈਂ ਉੱਥੇ ਜਾ ਕੇ ਪੁੱਛਿਆ ਵੀ ਗੱਡੀ ਕਿਹੜੀ ਦਾ ਐਕਸੀਡੈਂਟ ਹੋਇਆ? ਉਹ ਕਹਿੰਦੇ ਗੱਡੀ ਤੇ ਪਾਣੀ ਵਿੱਚ ਡੁੱਬੀ ਹੋਈ ਜੀ। ਉਹ ਜਦੋਂ ਸਰ ਦੇਖਿਆ ਤੇ ਪਾਣੀ ਵਿੱਚ ਕਾਫੀ ਅੱਗੇ ਜਾ ਕੇ ਪਾਣੀ ਦੀ ਗੱਡੀ ਡੁੱਬੀ, ਗੱਡੀ ਦਿਖਾਈ ਨਹੀਂ ਦੇ ਰਹੀ ਸੀਗੀ, ਪਰ ਬੁਲਬੁਲੇ ਜ਼ਰੂਰ ਉੱਠ ਰਹੇ ਸੀਗੇ ਕਿ ਇਹ ਤਾਂ ਸੀਗਾ ਵੀ ਕੋਈ ਵਿੱਚ ਹੈਗਾ ਆ। ਡਰਾਈਵਰ ਤਾਂ ਨੈਚੁਰਲੀ ਹੁੰਦਾ ਹੀ ਹੈ ਨਾ। ਤੇ ਫਿਰ ਉਹ ਬਸ ਮਾਰਤੀ ਛਲਾਂਗ ਜੀ ਉੱਥੇ। ਤੇ ਮੇਰੇ ਪਿੱਛੇ ਇੱਕ ਸਿਵਲੀਅਨ ਮੁੰਡਾ ਸੀ, ਲੜਕਾ ਸੀ, ਉਹਨਾਂ ਨੇ ਮਾਰੀ, ਫਿਰ ਹੋਰ ਇੱਕ ਨੇ ਹੋਰ ਮਾਰੀ, ਗੱਡੀ ਤੱਕ ਪਹੁੰਚ ਗਿਆ ਜੀ। ਬਸ ਕਾਫੀ ਸੰਘਰਸ਼ ਕਰਨ ਤੋਂ ਬਾਅਦ ਪਹਿਲਾਂ ਬੱਚਾ ਬਚਾਇਆ ਗਿਆ, ਫਿਰ ਉਹਦੀ ਮਦਰ ਬਚਾਈ ਗਈ। ਪਰ ਬਦਕਿਸਮਤੀ ਇਹ ਰਹੀ ਸਰ ਕਿ ਜਿਹੜੇ ਗੱਡੀ ਚਲਾ ਰਹੇ ਸੀ, ਇੱਕ ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਬੈਠੇ ਸੀਗੇ ਲੇਡੀਜ਼, ਨਹੀਂ ਬਚਾ ਸਕੇ।
ਤੇ ਸਰ, ਕਿਹੜੇ ਪਿੰਡ ਨਾਲ ਰਿਲੇਟਡ ਸੀ ਉਹ, ਕਿੱਥੋਂ ਦੇ ਰਹਿਣ ਵਾਲੇ ਸੀ?
ਸਰ ਜੀ, ਉਹ ਇੰਦਰਜੀਤ ਸਿੰਘ ਸਨ of Avtar Singh, ਪਿੰਡ ਇਬਰਾਹਿਮਪੁਰ, ਇਹ ਗੜ੍ਹਸ਼ੰਕਰ ਦੇ ਨੀਅਰ ਅਬਾਊਟ ਗੜ੍ਹਸ਼ੰਕਰ, ਬਗਵਾਈ ਵੀ ਕਹਿ ਦਿੰਦੇ ਉੱਥੇ, ਉੱਥੇ ਦੇ ਸੀਗੇ। ਤੇ ਇੱਕ ਉਹਨਾਂ ਦੀ ਵਾਈਫ ਸੀਗੀ ਹਰਪ੍ਰੀਤ ਕੌਰ, ਇੱਕ ਉਹਨਾਂ ਦਾ ਬੇਟਾ ਸੀਗਾ ਗੁਰਬਾਜ ਸਿੰਘ। ਤੇ ਇੱਕ ਉਹਨਾਂ ਦੀ ਵਾਈਫ ਦੀ ਜਿਹੜੀ ਮਾਸੀ ਸੀਗੀ ਪੁਰਸ਼ੋਤਮ ਕੌਰ, ਵਾਈਫ ਆਫ ਸਤਨਾਮ ਸਿੰਘ, ਪਿੰਡ ਸੋਨਾ, ਆਪਣੇ ਸ਼ਹੀਦ ਭਗਤ ਸਿੰਘ ਨਗਰ ਤੋਂ ਹੀ ਹੈ, ਉਹਨਾਂ ਦੀ ਡੈਥ ਹੋ ਗਈ ਆ। ਔਰ ਇਹ ਸਾਰੇ ਉਹ ਇਹ ਸਾਰੇ ਜਣੇ ਅੰਮ੍ਰਿਤਧਾਰੀ ਸੀਗੇ, ਬੱਚਾ ਨਹੀਂ ਸੀਗਾ। ਤੇ ਬਸ।
ਇਹ ਆ ਸਰ ਕਿੱਥੇ ਰਹੇ ਸੀ, ਜਾ ਕਿੱਥੇ ਰਹੇ ਸੀਗੇ?
ਸਰ, ਇਹ ਬੰਗਾ ਸਾਈਡ ਤੋਂ ਉੱਧਰ ਨੂੰ ਜਾ ਰਹੇ ਸੀ, ਫਗਵਾੜਾ ਤੋਂ ਗਾਂਹ ਜਾਣਾ ਹੋਇਆ ਕਿਤੇ, ਇਹ ਤਾਂ ਆਪਾਂ ਨੂੰ ਦੱਸਿਆ ਨਹੀਂ, ਆਪਾਂ ਪੁੱਛਿਆ ਨਹੀਂ। ਤੇ ਬਸ ਸਰ।
ਤੇ ਸਰ, ਫਿਰ ਇਹ ਜਾਣਦੇ ਹੋਏ ਵੀ ਕਿ ਤੁਹਾਨੂੰ ਤੈਰਨਾ ਨਹੀਂ ਆਉਂਦਾ, ਤੁਸੀਂ ਛਾਲ ਮਾਰ ਦਿੱਤੀ, ਤੇ ਕਿਉਂ ਤੁਹਾਨੂੰ ਆਪਣੀ ਜ਼ਿੰਦਗੀ ਨਾਲੋਂ ਦੂਸਰੀਆਂ ਜ਼ਿੰਦਗੀਆਂ ਜ਼ਰੂਰੀ ਲੱਗੀਆਂ?
ਨਹੀਂ ਸਰ, ਇੱਦਾਂ ਕੋਈ ਗੱਲ ਨਹੀਂ ਗੀ, ਚਾਹੇ ਤੈਰਨਾ ਨਹੀਂ ਪਰ ਮੈਂ ਯੂਨੀਫਾਰਮ ਤਾਂ ਪਾਈ ਸੀ ਨਾ ਸਰ।